ਪੰਜਾਬੀ ਸਾਹਿਤ ਖੇਤਰ ਵਿੱਚ ਮੱਲਾਂ ਮਾਰਨ ਵਾਲੀ ਪੰਜਾਬੀ ਸਾਹਿਤ ਸਭਾ ਬਾਬਾ ਬਕਾਲਾ ਸਾਹਿਬ ਵੱਲੋਂ ਅੱਜ ਭਾਈ ਮੱਖਣ ਸ਼ਾਹ ਲੁਬਾਣਾ ਸਰਾਂ ਵਿੱਚ ਆਪਣਾ 12ਵਾਂ ਕਾਵਿ ਸੰਗ੍ਰਹਿ ਸਮੇਂ ਦੇ ਨਕਸ਼ ਨੂੰ ਲੋਕ ਅਰਪਿਤ ਕੀਤਾ। ਜਿਸ ਕਾਵਿ ਸੰਗ੍ਰਹਿ ਨੂੰ ਤਕਰੀਬਨ 45 ਲਿਖਾਰੀਆਂ ਨੇ ਆਪਣੀ ਕਲਮ ਨਾਲ ਸ਼ਿੰਗਾਰਿਆ ਹੈ। ਜਿਸ ਪ੍ਰੋਗਰਾਮ ਵਿੱਚ ਵਿਸ਼ੇਸ਼ ਮਹਿਮਾਨ ਡਾਕਟਰ ਲਖਵਿੰਦਰ ਜੌਹਲ, ਮੁੱਖ ਮਹਿਮਾਨ ਸਰਦਾਰ ਹਰਜਿੰਦਰ ਸਿੰਘ ਅਟਵਾਲ, ਪ੍ਰਧਾਨਗੀ ਮੰਡਲ ਵਿੱਚ ਪ੍ਰਿੰਸੀਪਲ ਹਰਬੰਸ ਸਿੰਘ ਘਈ, ਸਰਦਾਰ ਸੁਰਿੰਦਰ ਸਿੰਘ ਸੁੰਨੜ, ਪ੍ਰਿੰਸੀਪਲ ਮੰਗਲ ਸਿੰਘ ਕਿਸ਼ਨਪੁਰੀ ਆਦਿ ਹੋਰ ਮਹਿਮਾਨ ਹਾਜ਼ਰ ਸਨ। ਜਿਸ ਪ੍ਰੋਗਰਾਮ ਚੱਲਦਿਆਂ ਇੱਕ ਸਾਂਝਾ ਕਵੀ ਦਰਬਾਰ ਵੀ ਕੀਤਾ ਗਿਆ, ਜਿਸ ਵਿੱਚ ਵੱਖ-ਵੱਖ ਇਲਾਕਿਆਂ ਤੋਂ ਆਇਆਂ ਕਵੀਆਂ ਨੇ ਆਪਣੀ ਆਪਣੀ ਕਵਿਤਾ ਸੁਣਾ ਕੇ ਵਾਹ-ਵਾਹ ਖੱਟੀ। ਇਹ ਸਾਰਾ ਹੀ ਪ੍ਰੋਗਰਾਮ ਪੰਜਾਬੀ ਸਾਹਿਤ ਸਭਾ ਬਾਬਾ ਬਕਾਲਾ ਸਾਹਿਬ ਦੇ ਸਰਪ੍ਰਸਤ ਸਰਦਾਰ ਸੁਰਿੰਦਰਜੀਤ ਸਿੰਘ ਜੀ ਰਾਜਨ ਦੀ ਨਿਗਰਾਨੀ ਹੇਠ ਹੋਇਆ। ਜਿਸ ਪ੍ਰੋਗਰਾਮ ਵਿੱਚ ਸਾਹਿਤ ਪ੍ਰਚਾਰ ਮੰਚ ਅੰਮ੍ਰਿਤਸਰ ਨੇ ਵੀ ਵੱਧ ਚੜ੍ਹ ਕੇ ਹਿੱਸਾ ਲਿਆ। ਆਖਿਰ ਵਿੱਚ ਕਾਵਿ ਸੰਗ੍ਰਹਿ ਵਿੱਚ ਛਪੇ ਸਾਰੇ ਹੀ ਕਵੀਆਂ ਦਾ ਮਾਣ ਸਨਮਾਨ ਕੀਤਾ ਗਿਆ। ਆਓ ਵੇਖਦੇ ਹਾਂ Daily Time News ਤੋਂ ਦਿਲਰਾਜ ਸਿੰਘ ਦਰਦੀ ਦੀ ਇੱਕ ਖਾਸ ਰਿਪੋਰਟ।
ਲੱਗਦੀ ਐ ਮਹਾਰਾਣੀ, ਆਲੀਸ਼ਾਨ ਮਨਾਰਾਂ ਦੀ।
ਹਰ ਥਾਂ ਹੋਈ ਮੇਰੀ ਸਰਦਾਰੀ।
ਝੁਕਦੇ ਸੀ ਜਿੱਥੇ ਅਫਗਾਨ ਖਾਨ ਆਪ ਆ ਕੇ, ਜਿਹਦੇ ਪੈਰਾਂ ਥੱਲੇ ਦਿੱਲੀ ਥੱਕੀ।
ਔਰ ਸਭਾ ਵਿੱਚ ਬੈਠੇ, ਪ੍ਰਧਾਨਗੀ ਮੰਡਲ ਵਿੱਚ ਬੈਠੇ ਜਿੰਨੇ ਵੀ ਸਾਡੇ ਕਵੀ ਜਨ ਨੇ, ਸਾਰਿਆਂ ਨੂੰ ਬਹੁਤ ਬਹੁਤ ਪਿਆਰ ਸਤਿਕਾਰ। ਔਰ ਅੱਜ ਸਭ ਤੋਂ ਪਹਿਲਾਂ ਰਾਜਨ ਜੀ, ਜੋ ਤੁਹਾਡੀ ਕਿਤਾਬ ਜੋ ਸਾਂਝਾ ਕਾਵਿ ਅੱਜ
ਬੈਠਾ ਹੋਵੇ ਰਾਤ ਨੂੰ ਟੱਬਰ ਵਿਹੜੇ ਵਿੱਚ ਮੰਜੇ ਡਾਹ ਕੇ, ਦਾਦੀ ਮਾਂ ਪਾਵੇ ਬਾਤਾਂ।
ਸਮੇਂ ਦੀ ਨਜ਼ਾਕਤ ਨੂੰ ਸਮਝਦਾ ਹੋਇਆ ਸਿੱਧੀ ਕਵਿਤਾ ਤੇ ਆਉਂਦਾ ਜੀ। ਮੇਰੀ ਕਵਿਤਾ ਜੀ, ਮਰਨ ਤੋਂ ਬਾਅਦ ਦੀ ਗੱਲ।
ਬੰਦਾ ਬੰਦੇ ਦਾ ਵੈਰੀ ਕਿਉਂ ਏ, ਹਰ ਇੱਕ ਅੱਖ ਗਹਿਰੀ ਕਿਉਂ?
ਸਾਰੇ ਪਿਆਰੇ ਸਾਥੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਮੇਂ ਦੀ ਨਜ਼ਾਕਤ।
ਕੁਛ ਇਸ ਤਰ੍ਹਾਂ ਜੀ ਜਾਈਏ।
ਸਤਿਕਾਰ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰੀ ਰਚਨਾ ਹੈ ਹਲੂਣਾ। ਉੱਠ ਧਰਤੀ।
ਬਹੁਤ ਵਾਰ ਆਇਆ ਔਰ ਸਾਹਿਤ ਸਭਾ ਦੇ ਸਮਾਗਮ ਤੇ ਸਿਰਫ ਦੂਜੀ ਵਾਰ ਆਇਆ। ਬਾਬਾ ਬਕਾਲਾ ਸਾਹਿਬ ਨਾਲ ਮੇਰਾ ਸੰਬੰਧ ਨਹੀਂ ਹੋ।
ਹਾਂਜੀ, ਠੀਕ ਹੈ ਜੀ, ਬੰਦ ਕਰੋ।
ਆ ਫੜ ਲਓ ਜੀ, ਤੁਸੀਂ ਫੜ ਕੇ।
ਜ਼ੂਮ ਕਰ ਲੈ, ਜ਼ੂਮ ਜ਼ੂਮ ਕਰ।